2002 ਤੋਂ ਲੈ ਕੇ 2025 ਤੱਕ 2002 ਤੋਂ ਲੈ ਕੇ 2025 ਤੱਕ ਦੇ ਲਗਭਗ 23 ਸਾਲਾਂ ਦੇ ਸਮੇਂ ਦੌਰਾਨ ਜੋ ਪੰਜਾਬ ਦੇ ਸਿਆਸਤਦਾਨ ਚਾਹੇ ਉਹ ਕਾਂਗਰਸ ਪਾਰਟੀ ਚ ਨੇ ਚਾਹੇ ਉਹ ਅਕਾਲੀ ਦਲ ਚ ਨੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਚ ਨੇ ਚਾਹੇ ਉਹ ਆਮ ਆਦਮੀ ਪਾਰਟੀ ਚ ਨੇ ਇਨ੍ਹਾਂ ਸਾਰੀਆਂ ਪਾਰਟੀਆਂ ਦੇ ਲੀਡਰ ਸਹਿਬਾਨ ਨੇ ਇੱਕ ਬਹੁਤ ਵੱਡੇ ਮੁੱਦੇ ਦੀ ਗੱਲ ਜਿਹੜੀ ਆ ਪੰਜਾਬ ਦੇ 2002 ਤੋਂ ਲੈ ਕੇ ਹੁਣ ਤੱਕ ਉਸ ਬੁੱਦੇ ਤੇ ਗੱਲ ਚੱਲੀ ਆ 2002 ਦੀ ਇਲੈਕਸ਼ਨ ਲੈ ਲਓ 2007 ਤੱਕ ਕਰਪਸ਼ਨ ਦੀ ਗੱਲ ਪੰਜਾਬ ਚੱਲੀ ਕਿ ਆਕਾਲੀ ਦਲ ਦੇ ਨੇਤਾਵਾਂ ਨੇ ਵੱਡੇ ਪੱਧਰ ਤੇ ਪੰਜਾਬ ਚ ਕਰਪਸ਼ਨ ਕੀਤੀ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਪੰਜਾਬ ਵਿੱਚ ਆਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਗਠਜੋੜ ਦੀ ਸਰਕਾਰ ਪੰਜਾਬ ਚ ਰਹੀ ਪੂਰੇ 10 ਸਾਲ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪੰਜਾਬ ਚ ਰਾਜ ਕੀਤਾ ਔਰ ਪਹਿਲੀ ਵਾਰ ਉਸ 10 ਸਾਲ ਦੇ ਸਮੇਂ ਦੌਰਾਨ ਜਦੋਂ ਵੀ ਕਦੇ ਜਦੋਂ ਵੀ ਕਦੇ ਪੰਜਾਬ ਦੀ ਹਿਸਟਰੀ ਲਿਖੀ ਜਾਊਗੀ ਸਾਡੇ ਜਿਹੜੇ ਇਤਿਹਾਸਕਾਰ ਨੇ ਜਦੋਂ ਪੰਜਾਬ ਦੀ ਹਿਸਟਰੀ ਦਾ ਲੇਖ ਪੰਜਾਬ ਦੀ ਸਿਆਸਤ ਦਾ ਲੇਖਾ ਜੋਖਾ ਕਰਨਗੇ 2007 ਤੋਂ ਲੈ ਕੇ 17 ਤੱਕ ਤਾਂ ਉਹਦੇ ਵਿੱਚ ਪਹਿਲੀ ਵਾਰ ਨਾਮ ਆਊਗਾ ਕਿ ਪੰਜਾਬ ਚ ਚਿੱਟਾ ਕਿੱਥੋਂ ਤੇ ਕਿੱਥੇ ਤੱਕ ਪਹੁੰਚਿਆ ਚਿੱਟੇ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਹੈਰਨ ਦਾ ਰੂਟ ਜਿਹੜਾ ਉਹ ਡਿਸਕਸ ਕੀਤਾ ਜਾਊਗਾ ਸਮੈਕ ਦਾ ਰੂਟ ਡਿਸਕਸ ਕੀਤਾ ਜਾਊਗਾ ਔਰ ਸਰਕਾਰ ਕੀ ਨਹੀਂ ਰਹੀ ਆ ਉਹ ਡਿਸਕਸ ਕੀਤੀ ਜਾਊ ਔਰ ਕਾਰਾਂ ਕਿਹੜੀਆਂ ਸੀਗੀਆਂ ਇਹ ਡਿਸਕਸ ਕੀਤੀਆਂ ਜਾਣਗੀਆਂ ਔਰ ਵਿਕਤੀ ਵਿਸ਼ੇਸ਼ ਕਹੇ ਸੀ ਇਹ ਡਿਸਕਸ ਕੀਤਾ ਜਾਊਗਾ ਜਦੋਂ ਪੰਜਾਬ ਦੇ ਇਤਿਹਾਸਕਾਰ ਪੋਲੀਟੀਕਲ ਹਿਸਟਰੀ ਲਿਖਣਗੇ ਜਦੋਂ ਪੰਜਾਬ ਦੇ ਇਤਿਹਾਸਕਾਰ ਪੰਜਾਬ ਦੀ ਸਿਆਸਤ ਦਾ ਵਿਸ਼ਲੇਸ਼ਣ ਅਬਦੇ ਸ਼ਬਦਾਂ ਦੇ ਅੰਦਰ ਕਿਤਾਬਾਂ 'ਚ ਬੰਦ ਕਰਨਗੇ ਔਰ ਲਿਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਰੱਖਣਗੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਪੜਿਆ ਕਰਨਗੀਆਂ ਕਿ ਹਾਂ ਪੰਜਾਬ 'ਚ 2000 ਤੋਂ ਲੈ ਕੇ 17 ਤੱਕ ਦਾ ਕੀ ਸਿਆਸਤ ਦੇ ਦੌਰਾਨ ਵਾਪਰਿਆ ਔਰ 17 ਤੋਂ ਲੈ ਕੇ 22 ਤੱਕ ਪੰਜਾਬ ਦੇ ਅੰਦਰ ਕੀ ਕੀ ਵਾਪਰਿਆ ਇਹਦੀ ਜਿਹੜੀਆਂ ਬਸ਼ਰੇਸ਼ਨ ਪੰਜਾਬ 'ਚ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਸਾਡੀ ਲੋਕ ਕਰਿਆ ਕਰਨਗੇ ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਨਸਲ ਕੁੱਸੀ ਕਰਨ ਦਾ ਪ੍ਰੋਗਰਾਮ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਨੇ ਉਲੀਕਿਆ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੋਰ ਕਮੇਟੀ ਆ ਉਹਨਾਂ ਦੀ ਜਿਹੜੀ ਜਿਹੜੀ ਜਿਹੜਾ ਗਰੁੱਪ ਆ ਜਿਹੜਾ ਉਹਨਾਂ ਦੇ ਬਾਰੇ ਡਿਸਕਸ ਕਰਦਾਗਾ ਉਹਨਾਂ ਨੇ ਕਿਵੇਂ ਸੋਚਿਆ ਕਿ ਆਪਾਂ ਕਿਹੜੇ ਲੀਡਰ ਨੂੰ ਅੱਗੇ ਲਾਈਏ ਔਰ ਪੰਜਾਬ ਦੀ ਜਵਾਨੀ ਦੀ ਨਸਰ ਕੁਸੀ ਕਰੀਏ ਪੰਜਾਬ ਦੀ ਜਵਾਨੀ ਨੂੰ ਤਬਾਹ ਕਰੀਏ ਪੰਜਾਬ ਦੇ ਲੋਕਾਂ ਨੂੰ ਤਬਾਹ ਕਰੀਏ ਇਹੀ ਕਾਰਨ ਆ ਇਹ ਵੀ ਲਿਖਿਆ ਜਾਊਗਾ ਕਿ 2007 ਤੋਂ ਲੈ ਕੇ 2017 ਤੱਕ ਸਭ ਤੋਂ ਵੱਧ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਰੁਖ ਕੀਤਾ ਭਾਰਤ ਛੱਡ ਕੇ ਪੰਜਾਬ ਛੱਡ ਕੇ ਆਪਣੀ ਆਪਣੀ ਧਰਤੀ ਛੱਡ ਕੇ ਜਿੱਥੇ ਉਹ ਪੈਦਾ ਹੋਏ ਨੇਗੇ ਉਹਨੂੰ ਛੱਡ ਕੇ ਸੱਤ ਸਮੁੰਦਰੋਂ ਪਾਰ ਗਏ ਨੇ ਕਿਉਂ ਗਏ ਨੇ ਉਹਨਾਂ ਦੇ ਮਨ ਦੇ ਅੰਦਰ ਕੀ ਡਰ ਸੀ ਕੀ ਤੋਖਲਾ ਸੀ ਕੀ ਫਿਊਚਰ ਬਾਰੇ ਪਲਾਨ ਸੀ ਕੀ ਉਹ ਆਪਣੇ ਫਿਊਚਰ ਤੋਂ ਡਰਦੇ ਸੀ ਕੀ ਆਪਣੇ ਭਵਿੱਖ ਤੋਂ ਡਰਦੇ ਸੀ ਕਿ ਪੰਜਾਬ ਦੇ ਅੰਦਰ ਕੀ ਵਾਪਰ ਰਿਹਾਗਾ ਪੰਜਾਬ ਨੂੰ ਕਿਸ ਤਰ੍ਹਾਂ ਖਾਇਆ ਜਾ ਰਿਹਾਗਾ ਇਹ ਸਾਰੀਆਂ ਗੱਲਾਂ ਸਾਡੇ ਇਤਿਹਾਸਕਾਰਾਂ اپنی اپنی بکتے دوران ڈسکس کرنگے اور اس سمیں اے بھی چرچہ ہوگی کیونکہ سیاستدان کر لے پریس نے بیانہ تو نہیں نلسس کرنگے اتحاس کار کی رہے تو بسلیشن کرنگے پنجاب نے اتحاس دا پنجاب دی جڑی بدان سبا کی پنجاب سرکار دی پنجاب دی جڑی بدان سبا کی اس بدان سبا دے اندر کہ اس سمیں بیکرام بجیٹھیا نے کی بولیا کہ اس سمیں نبجو سنگھ سدو نے کی بولیا کس سمیں چرنجیت سنگھ چنی نے کی بولیا کس سمیں پرتاب سنگھ پرتاپا نے کی بولیا کس سمیں رونیت سنگھ بٹو بھونے دیش کی بولیا کس سمیں کس سنگھ خیرہ نے کی بولیا کیونکہ شاید اخبار چ لکھیاں گلنا شاید تو ویڈیوز ڈلیٹ ہو سکتی نے ایڈٹ ہو سکتی نے چینج کیتیاں جا سکتی نے ایک کو کوشچن کھڑا کیتا جا سکتا کہ فلانا اخبار ادا لکھا س ਫਲਾਣਾ ਜਿਹੜਾ ਨਿਊਜ਼ਪੇਪਰ ਸੀ ਉਹ ਗਲਤ ਲਿਖਦਾ ਸੀ ਫਲਾਣੀ ਜਿਹੜੀ ਆ ਟੀਵੀ ਚੈਨਲ ਉਹ ਗਲਤ ਪ੍ਰਚਾਰ ਕਰਦਾ ਸੀ ਆ ਪਰ ਲੇਕਿਨ ਭਰਾਵੋ ਪੰਜਾਬ ਦੀ ਵਿਧਾਨ ਸਭਾ ਜਿਹਦੇ ਅੰਦਰ ਇੱਕ ਪ੍ਰਕਿਰਿਆ ਦੇ ਤਹਿਤ ਸਾਡੇ ਮੁਲਾਜ਼ਮ ਭਰਤੀ ਕੀਤੇ ਜਾਂਦੇ ਨੇ ਜਿਹੜੇ ਇੱਕ ਪਾਸੇ ਰਿਕਾਰਡਿੰਗ ਹੁੰਦੀ ਆ ਇੱਕ ਪਾਸੇ ਪੰਜਾਬ ਵਿਧਾਨ ਸਭਾ ਦੀ ਰਿਕਾਰਡਿੰਗ ਹੁੰਦੀ ਆ ਔਰ ਦੂਸਰੇ ਪਾਸੇ ਨਾਲ ਦੀ ਨਾਲ ਇਨ ਰਾਈਟਿੰਗ ਦੇ ਅੰਦਰ ਸਾਡੇ ਮੁਲਾਜ਼ਮ ਜਿਹੜੇ ਨੇ ਉਹ ਲਿਖਦੇ ਨੇਗੇ ਸਪੀਕਰ ਸਾਹਿਬ ਬੋਲਦੇ ਨੇ ਕੀ ਬੋਲਦੇ ਨੇ ਹੁਣ ਬਿਗਨਾ ਸ਼ੋਰ ਹੈ ਬੰਦ ਕਰ ਲੋ ਹੁਣ ਮਿਕਰਮ ਮਜੀਠੀਆ ਬੋਲ ਰਿਹਾਗਾ ਹੁਣ ਨਵਜੋਤ ਸਿੰਘ ਸਿੱਧੂ ਟਕਰਾ ਗਿਆ ਹੈ ਹੁਣ ਸਖਪਾਲ ਸਿੰਘ ਠਹਰਾ ਜੀ ਆ ਗਏ ਹਨ ਹੁਣ ਚਰਨਜੀਤ ਸਿੰਘ ਚੰਨੀ ਮਾਨਜੋਗ ਮੁਖਤਰੀ ਸਾਹਿਬ ਆ ਗਏ ਹਨ ਹੁਣ ਕੈਪਟਨ ਅਮੰਦਰ ਸਿੰਘ ਜੀ ਆ ਗਏ ਹਨ ਇਹਨਾਂ ਨੂੰ ਬੋਲਣ ਦਾ ਮੌਕਾ ਦੇ ਦਿਓ ਕਿਉਂਕਿ ਹਾਊਸ ਦੇ ਲੀਡਰ ਹਨ ਹੁਣ ਆਪੋਜੀਸ਼ਨ ਦੇ ਲੀਡਰਾਂ ਨੂੰ ਬੋਲਣਗੇ ਇਹ ਸਾਰੀਆਂ तमाम ਗੱਲਾਂ ਆ ਜਿਹੜੀ ਸਾਡੇ ਕੋਲੇ ਬਿਲਕੁਲ ਰਾਈਟਿੰਗ ਬੁੱਕਾ ਦੇ ਚ ਲਿਖੀਆਂ ਗੰਜ ਨਹੀਂ ਆ ਇਹ ਮੈਂ ਆਪਣੇ ਕੋਲੋਂ ਦੀ ਬੋਲ ਰਿਹਾ ਅੱਜ ਮੇਰੇ ਜਿਹੜੇ ਬੋਲ ਨੇ ਉਹ ਮੇਰੇ ਆਪਣੇ ਨਹੀਂ ਹੈਗੇ ਉਹ ਆ ਪੰਜਾਬ ਵਿਧਾਨ ਸਭਾ ਦੀ ਹਿਸਟਰੀ ਦੇ ਨੇਗੇ ਬੜੀ ਹੁਣੀ ਰੀਸੈਂਟ ਹਿਸਟਰੀ ਦੇ ਨੇਗੇ ਕੋਈ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕੋਈ 20 ਸਾਲਾ ਪੁਰਾਣੀ ਹਿਸਟਰੀ ਦੇ ਨਹੀਂ ਹੈਗੇ ਕਿ ਕੋਈ 50 ਸਾਲਾ ਹਿਸਟਰੀ ਦੇ ਨੇ 100 ਸਾਲਾ ਹਿਸਟਰੀ ਦੇ ਨੇ ਇਹ ਬਿਲਕੁਲ ਪਿਛਲੇ 25 ਸਾਲ 20 ਸਾਲ 10 ਸਾਲ 8 ਸਾਲ 5 ਸਾਲ 3 ਸਾਲ ਉਹ ਹਿਸਟਰੀ ਦੇ ਜਿਹੜੇ ਕਾਗਜ਼ ਮੈਂ ਤੁਹਾਡੇ ਕੋਲ ਲੈ ਕੇ ਆਇਆਗਾ ਕਿ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਬਾ ਨੇ 16 ਸਤੰਬਰ ਪ੍ਰਤਾਪ ਸਿੰਘ ਬਾਜਵਾ ਨੇ 16 ਸਤੰਬਰ ਯਾਦਾ ਸੌਰੀ 19 ਸਤੰਬਰ 2016 ਨੂੰ 19 ਸਤੰਬਰ 2016 ਨੂੰ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਲੀਡਰ ਆਫ oppositon ਨੇ ਔਰ ਕਾਂਗਰਸ ਪਾਰਟੀ ਨੇ ਉਹਨੂੰ ਲੀਡਰ ਆਫ oppositon ਪੁਆਇੰਟ ਕੀਤਾ ਹੋਇਆ ਕੀ ਬੋਲਿਆ ਕਿ ਪੱਟੀ ਦੇ ਲੋਕਾਂ ਨੂੰ ਸਵੋਧਨ ਹੁੰਦਾ ਹੈ ਕੀ ਬੋਲਿਆ ਸੀਗਾ ਕੀ ਕਿਹਾ ਸੀਗਾ ਕਿ ਜਦੋਂ ਸਾਡੀ ਸਰਕਾਰ ਆਊਗੀ ਤਾਂ ਵਿਕਰਮ ਮਜੀਠੀਏ ਦੇ ਗੱਰ ਦੇ ਵਿੱਚ ਰੱਸਾ ਪਾ ਕੇ ਰੱਸਾ ਪਾ ਕੇ ਘੜੀਸ ਕੇ ਉਹਨੂੰ ਅਸੀਂ ਪੱਟੀ ਦੇ ਸੀਐਸ ਹਸਪਤਲ ਲੈ ਕੇ ਜਾਵਾਂਗੇ ਮੈਂ ਛੋਟੀ ਜਿਹੀ ਕਲਿੱਪਸ ਆਵਾਜ਼ ਮਾਗਿਰਸਾ ਉਹ ਦੇਰੰਡਰਾਂ ਵਾਲੇ ਸੀਏਕੇ ਸੈਂਟਰ ਦੇ ਵਿੱਚ ਲੈ ਕੇ ਇਹ ਕਹਾਵਾ ਜਾਨੀਆ ਇਹ ਤੌਰ ਤਰੀਕਾ ਜਿਹੜੀ ਮਾਨਦੀ ਸਰਕਾਰ ਦਾ ਇਹ ਟੋਟਲੀ ਇਮੋਰਲ ਮਾਨ ਦੀ ਜਿਹੜੀ ਕਰਪ ਸਰਕਾਰ ਹੈ ਜਿਹਨ ਅਨਬ੍ਰੇਜਨ ਐਕਟ ਇਹ ਜਿਹੜਾ ਐਕਟ ਕਰ ਰਹੇ ਨੇ ਇਹਨੂੰ ਸੀਰੀਅਸ ਸਬੰਧਾਂ ਦੇ ਵਿੱਚ ਮੈਂ ਕੱਢੂ ਕਰਨਾ ਚਾਹਾਂਗਾ ਇਹ ਲੋਕਰਾਈਜ਼ ਦੇ ਖਿਲਾਫ ਹੈ ਕੀ ਕਹਿ ਰਹੇ ਨੇ ਬ੍ਰ ਪ੍ਰਤਾਪ ਸਿੰਘ ਬਾਦਵਾ ਜੀ ਕਿ ਸਰਕਾਰ ਬਣਦਿਆਂ ਹੀ ਸੁਖਬੀਰ ਸਿੰਘ ਬਾਦਲ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਤੋਤਾ ਸਿੰਘ ਤੇ ਆਦੇਸ਼ ਪ੍ਰਤਾਪ ਇਹ ਚਾਰ ਬੰਦਿਆਂ ਨੂੰ ਕਹਿੰਦੇ ਤੁਰੰਤ ਆਹ ਬੰਦੇ ਸੀ ਸਟਾਫਸ ਲੈ ਕੇ ਜਾਇਆ ਜਾਊਗਾ ਸੀ ਇਸਟਾਟਸ ਦੇ ਸੈਂਟਰ ਚ ਲਿਲਾ ਕੇ ਉਥੇ ਇਹਨਾਂ ਨੂੰ ਪੁੱਠੇ ਰਟਕਾਵਾਂਗੇ ਔਰ ਡਾਂਗਾਂ ਨਾਲ ਪੁੱਟਾਂਗੇ ਇਹ ਗੱਲ ਪ੍ਰਤਾਪ ਸਿੰਘ ਬਾਜਬਾ ਜੀ ਕਹਿ ਰਹੇ ਨੇਗੇ ਮੈਂ ਡੇਟ ਤੁਹਾਨੂੰ ਸਾਂਝੀ ਕੀਤੀ ਆ 19 ਸਤੰਬਰ 2016 ਪੱਟੀ ਚ ਜੇ ਇਹ ਸੀਡੀਓ ਦੇ ਉੱਤੇ ਕੋਈ ਪ੍ਰਤਾਪ ਸਿੰਘ ਬਾਜਬਾ ਜੀ ਨੂੰ ਕਿਸੇ ਕਿਸਮ ਦਾ ਕੋਈ ਸ਼ੱਕ ਆ ਕੋਈ ਡਰਾ ਕੋਈ ਤਾਕਲਾਗਾ ਕੋਈ ਐਡਿਟ ਕੀਤੀ ਜਾਂਦੀ ਆ ਤਾਂ ਉਹ ਆ ਕੇ ਅਦਾਲਤ ਚ ਆਪਣੀ ਅਰਜ਼ੀ ਦੇ ਦਨ ਕਿ ਭਾਈ ਮੈਂ 2016 ਚ ਨਹੀਂ ਬੋਲਿਆ ਸੀ ਇਹ ਤਾਂ ਕੋਈ ਹੋਰ ਪ੍ਰਤਾਪ ਸਿੰਘ ਮਾਜਬਾ ਸੀ ਇਹ ਤਾਂ ਕੋਈ ਬਾਹਰ ਦੇ ਦੇਸ਼ ਚੋਂ ਆਇਆ ਪ੍ਰਤਾਪ ਸਿੰਘ ਮਾਜਬਾ ਸੀ ਮੈਂ ਨਹੀਂ ਸੀਗਾ ਕਿਉਂਕਿ ਅੱਜ ਜਿਹੜੀ ਮੈਂ ਸੈਕੰਡ ਦਿਖਾ ਰਿਹਾ ਸੀ ਤੁਹਾਨੂੰ ਉਹ ਪ੍ਰਤਾਪ ਸਿੰਘ ਮਾਜਬਾ ਕੀ ਕਹਿ ਰਹੇ ਨੇ ਕਿ ਸਰਕਾਰ ਨੇ ਮਜੀਠੀਏ ਦੇ ਨਾਲ ਧੱਕਾ ਕੀਤਾ ਸਰਕਾਰ ਨੇ ਮਜੀਠੀਏ ਨੂੰ ਗਲਤ ਫੜਿਆ ਮਜੀਠੀਆ ਜਿਹੜਾਗਾ ਉਹ ਤਾਂ ਬਹੁਤ ਹੀ ਈਮਾਨਦਾਰ ਵਿਅਕਤੀ ਆ ਇਹ ਗੱਲਾਂ ਪ੍ਰਤਾਪ ਸਿੰਘ ਵਾਜਬਾ ਕਹਿ ਰਿਹਾ ਹੈਗਾ ਮੈਂ ਇਨਸੀਡੈਂਟ ਤੁਹਾਡੇ ਸਾਹਮਣੇ ਜਿਹੜਾ ਉਹ ਨਸ਼ਰ ਕੀਤਾਗਾ ਇਥੋਂ ਪਤਾ ਲੱਗਦਾਗਾ ਕਿ ਇਹਨਾਂ ਦਾ ਕੀ ਕੈਰੇਕਟਰ ਆ ਇਹ ਤਾਂ ਕਹਿੰਦੇ ਕਿ ਬੇਕਰਨ ਸੀ ਜਿਵੇਂ ਡਿੱਟਿਆ ਤੇ ਘਾਹ ਦਾ ਸਾਬਾ ਕਿਲੇ ਆਮਾਂਗੇ ਭਰਾਵੋ ਅਸੀਂ ਤਾਂ ਉਹਨਾਂ ਦੇ ਘਰ 'ਚ ਜਿਹੜੇ ਵਿਜੀਲੈਂਸ ਬਿਊਰੋ ਦੇ ਅਫੀਸਰ ਸੀ ਉਹ ਤਾਂ ਉਹਨਾਂ 'ਚ ਘਰ 'ਚ ਜਾ ਕੇ ਉਹ ਤੁਹਾਡੇ ਹਜ਼ਾਰਾਂ ਕੈਮਰਿਆਂ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਲਾਈਵ ਹੋ ਕੇ ਬੜੇ ਸਤਕਾਰਪੂਰਵਕ ਢੰਗ ਦੇ ਨਾਲ ਲੈ ਕੇ ਆਏ ਨੇ ਕਿ ਆਓ ਜੀ ਤੁਹਾਡੇ ਖਿਲਾਫ ਮੁਕਦਮਾ ਦਰਜ ਹੋ ਗਿਆ ਜਾਂਚ ਸ਼ਾਮਲ ਹੋਵੋ ਤੁਹਾਡੀ ਜਾਂਚ ਕੀਤੀ ਜਾਊਗੀ ਇਹਨੂੰ ਹੁਣ ਤੁਸੀਂ ਕਿਹੜਾ ਕੈਰੈਕਟਰ ਕਹੋਗੇ ਡਬਲ ਕੈਰੈਕਟਰ ਕਹੋਗੇ ਦੋਹਰਾ ਕਹੋਗੇ ਤੀਰਾ ਕਹੋਗੇ ਚੌਰਾ ਕੈਰੈਕਟਰ ਕਹੋਗੇ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਸਿਆਸਤਦਾਨਾਂ ਤੋਂ ਪੰਜਾਬ ਦੇ ਪੜ੍ਹੇ ਲਿਖੇ ਲੋਕਾਂ ਦਾ ਪੰਜਾਬ ਦੇ ਇਮਾਨਦਾਰ ਲੋਕਾਂ ਦਾ ਪੰਜਾਬ ਦੀ ਆਵਾਮ ਦਾ ਕਿਉਂ ਵਿਸ਼ਵਾਸ ਉੱਠ ਰਿਹਾਗਾ ਪੰਜਾਬ ਦੇ ਲੋਕ ਕਿਉਂ ਕਹਿ ਰਹੇ ਨੇ ਕਿ ਕਿ ਸਿਆਸਤਦਾਨ ਗਲਤ ਹੁੰਦੇ ਨੇ ਕਿ ਔਰ ਦੂਸਰੀ ਵੀਡੀਓ ਮੈਂ ਤੁਹਾਡੇ ਸਾਹਮਣੇ ਲੈ ਪੇਸ਼ ਕਰਨ ਲੱਗਿਆ ਜਿਹੜਾ ਅਕਾਲੀ ਕੰਪਲਾ ਬਹੁਤ ਵੱਡਾ ਆਗੂ ਵੀ ਆ ਉਸ ਦੇ ਜਿਹੜੇ ਡਰੱਗ ਕਾਰਟੇਲ ਨਾਲ ਡਰੱਗ ਮਾਫੀਆ ਦੇ ਨਾਲ ਪੁਖਤਾ ਕਨੈਕਸ਼ਨ ਅੱਜ ਦੇ ਅਖੌਤੀ ਅਕਾਲੀ ਨੇ ਉਹਨਾਂ ਨੂੰ ਚੁਣੌਤੀ ਆ ਜੇ ਤੇ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਸ਼ਰਮ ਬਗਾਇਆ ਵਾ ਤੇ ਤੁਹਾਨੂੰ ਆਪਣੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੇ ਬਾਹਰ ਜਾ ਕੇ ਧਰਨਾ ਮਾਰਨਾ ਚਾਹੀਦਾ ਜੋ ਤੁਸੀਂ ਪੁਤਲੇ ਸਾੜਦੇ ਫਿਰਦੇ ਹੋ ਇਹਦੇ ਪੁਤਲੇ ਸਾੜੂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੇ ਇੱਕ ਟਾਕ ਵਾਂਗੂ ਪੁਲਿਸ ਨੇ ਰੇਡ ਕੀਤਾ ਉਹਦੀ ਸਖਤ ਸ਼ਬਦਾਂ ਚ ਨਿਖੇਧੀ ਕਰਦੀ ਔਰ ਜੋ ਇਹ ਰੇਡ ਹੋਇਆ ਨੋ ਵਿਜੀਲੈਂਸ ਵੱਲੋਂ ਇਹਦਾ ਮਕਸਦ ਸਿਰਫ ਇਹ ਕਿਆ ਕਿ دہشت ਕਉਣੀ ਆ ਦੇਖੋ ਕਿਸ ਤਰ੍ਹਾਂ ਸਰਦਾਰ ਸਪੀਤ ਸਿੰਘ ਅਕਾਲੀ ਦਲ ਦਾ ਬਹੁਤ ਵੱਡਾ ਆਗੂ ਵੀ ਆ ਉਹ ਸਹਿਦਾ ਕੀ ਕਹਿ ਰਿਹਾ ਕਾਰਟਲ ਨਾਲ ਡਰੱਗ ਮਾਫੀਆ ਨਾਲ ਇਹ ਡਰੱਗ ਮਾਫੀਆ ਦੇ ਨਾਲ ਕਿੰਨਾ ਵੱਡਾ ਕਨੈਕਸ਼ਨ ਆ ਇਹ ਗੱਲ ਕਹਿ ਰਿਹਾ ਸੁਪਾਲ ਸਿੰਘ ਕਹਿ ਰਿਹਾ ਇਸ ਵੀਡੀਓ ਦੇ ਅੰਦਰ ਕਿ ਬਿਕਰਮ ਮਜੀਠੀਏ ਦੇ ਸੰਬੰਧ ਨਸ਼ਾ ਤਸਕਰਾਂ ਦੇ ਨਾਲ ਨੇ ਨਸ਼ਾ ਕਾਰਟਲ ਦੇ ਨਾਲ ਨੇ ਵੱਡੇ ਵੱਡੇ ਉਹਨਾਂ ਲੋਕਾਂ ਦੇ ਨਾਲ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਨੂੰ ਤਬਾਹ ਕੀਤਾ ਇਹ ਗੱਲ ਸਖਪਾਲ ਸਿੰਘ ਖੈਰਾ ਪ੍ਰੈਸ ਦੇ ਜ਼ਰੀਏ ਬੈਦਾਨ ਸਭਾ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਹੈਗਾ ਔਰ ਦੂਸਰੇ ਪਾਸੇ ਹੁਣ ਕੀ ਕਹਿ ਰਿਹਾ ਕਿ ਬਾਤ ਮਾੜਾ ਕੀਤਾ ਪੰਜਾਬ ਸਰਕਾਰ ਨੇ ਵਿਕ੍ਰਮਜੀਠੀ ਦੇ ਨਾਲ ਬਹੁਤ ਹੀ ਗਲਤ ਕੀਤਾ ਵਿਕ੍ਰਮਜੀਠੀ ਦੇ ਨਾਲ ਇਹਦਾ ਮਤਲਬ ਹੈ ਕਿ ਕੀ ਕੈਰੇਕਟਰ ਆ ਇਸ ਵਿਅਕਤੀ ਦਾ ਕੀ ਕੈਰੇਕਟਰ ਆ ਜਿਹੜਾ ਲੀਡਰ ਆ ਪੋਜੀਸ਼ਨ ਵੀ ਰਿਹਾ ਜਿਹੜਾ ਕਾਂਗਰਸ ਪਾਰਟੀ ਦਾ ਲੀਡਰ ਵੀ ਰਿਹਾ ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹਨਾਗਾ ਕਿ ਤੁਸੀਂ ਸਿਰਫ ਔਰ ਸਿਰਫ ਦੋਹਰੇ ਕੈਰੈਕਟਰ ਦੇ ਬੰਦੇ ਭਰਤੀ ਕਰਦੇ ਹੋ ਸਿਰਫ ਔਰ ਸਿਰਫ ਤੁਸੀਂ ਸੱਤਾ ਦੇ ਲਾਲਚੀ ਬੰਦੇ ਭਰਤੀ ਕਰਦੇ ਹੋ ਕੀ ਤੁਸੀਂ ਸਿਰਫ ਔਰ ਸਿਰਫ ਉਹਨਾਂ ਲੋਕਾਂ ਨੂੰ ਭਰਤੀ ਕਰਦੇ ਹੋ ਜਿਨ੍ਹਾਂ ਕੋਲ ਝੂਠ ਬੋਲਣ ਦੀਆਂ ਪੀਐਸਡੀ ਕੀਤੀ ਹੋਈ ਆ ਜਿਹਦੇ ਵੱਡੇ ਵੱਡੇ ਝੂਠੇ ਲੋਕ ਲੈਗੇ ਇਹ ਤਾਂ ਦੋਵੇਂ ਵਿਅਕਤੀਆਂ ਦੀ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ ਆ ਹੁਣ ਉਹ ਵਿਅਕਤੀ ਜਿਹੜਾ ਤਿੰਨ ਵਾਰ ਤਿੰਨ ਵਾਰ ਦਾ ਐਮਐਲਏ ਕੈਬਨਿਟ ਦਾ ਮੰਤਰੀ ਔਰ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਪੰਜਾਬ ਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਦੇ ਕਹਿੰਦਾ ਮੈਂ ਆਮ ਵਿਅਕਤੀ ਹਾਂ ਕਦੇ ਕਹਿੰਦਾ ਮੈਂ ਬੱਕਰੀ ਵੀ ਚੋਲੇ ਦਾ ਕਦੇ ਕਹਿੰਦਾ ਮੈਂ ਕੁਝ ਵੀ ਕਰ ਲੈਣਾ ਪਤਾ ਨਹੀਂ ਕਿਹੜੇ ਕਿਹੜੇ ਤਮਾਮ ਉਹ ਐਗਜ਼ਾਮਪਲ ਦੇ ਕੇ ਪੰਜਾਬ ਦੇ ਲੋਕਾਂ ਦਾ ਦਲਤਾਂ ਦੇ ਨੇੜੇ ਹੋਣ ਦੀ ਗੱਲ ਕਰਦਾਗਾ ਆਉ ਦਾ ਕਰੈਕਟਰ ਸੁਣ ਲਿਆ ਹੁਣ ਧਿਆਨ ਦੇ ਨਾਲ ਮੈਂ ਲਾਉਂਗਾ ਵੀਡੀਓ ਉਸ ਤੋਂ ਬਾਅਦ ਐਕਸਪਲੈਨ ਵੀ ਕਰੂੰਗਾ ਵਿਕਰਮ ਮਜੀਠੀਆ ਜਿਸ ਨੇ ਪੰਜਾਬ ਦੇ ਵਿੱਚ ਨਸ਼ੇ ਫੈਲਾਏ ਹੈ ਚਾਹੇ ਉਹ ਵਿਕਰਮ ਮਜੀਠੀਆ ਚਾਹੇ ਕੋਈ ਹੈ ਸਰਕਾਰ আর ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਇਸ ਤਰੀਕੇ ਦੇ ਨਾਲ ਉਹਨਾਂ ਤੇ ਘਾਰਭਾਈ ਕਿੰਨੀ ਕਰਕੇ ਉਹਦੀ ਆਵਾਜ਼ ਦਬੋਣਾ ਵਾਸਤੇ ਅਜਰ ਟਿਸ ਪਰ ਟੂ ਸ਼ੈਡ ਹੈ ਸਿਡ ਯਾਨੀ ਕਿ ਬਹੁਤ ਜ਼ਿਆਦਾ ਆਵਾਜ਼ ਚਾਹਤਦਾ ਜਿਹੜਾ ਕਿ ਸਾਫ਼ ਦਿਖਦਾ ਕਿ ਉਹ ਕਰਦੀ ਕਿਤਾਈਆਂ ਤੇ ਉਹਨਾਂ ਦੀ ਆਵਾਜ਼ ਹੋਣੀ ਚਾਹੀਦੀ ਤੁਸੀਂ ਸੁਣ ਲਿਆ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਜੋ ਸੰਬਦਾਨ ਬਾਬਾ ਸਾਹਿਬ ਪੀਮਰੋ ਅੰਮੇੜਕਰ ਜੀ ਨੇ ਬਣਾਇਆ ਜੋ ਸੰਵਿਧਾਨ ਦੇ ਤਹਿਤ ਸਭ ਤੋਂ ਪਹਿਲਾਂ ਉਹਨਾਂ ਨੇ ਐਮਐਲਏ ਦੀ ਸੌਂਚੀ ਐਮਐਲਏ ਦੀ ਸੌਂਚ ਕਿਹਾ ਕਿ ਮੈਂ ਕਦੇ ਵੀ ਝੂਠ ਨਹੀਂ ਬੋਲੂਗਾ ਕਦੇ ਵੀ ਪੰਜਾਬ ਨੂੰ ਗੁਮਰਾਹ ਨਹੀਂ ਕਰੂੰਗਾ ਕਦੇ ਵੀ ਮੈਂ ਪੰਜਾਬ ਦੇ ਲੋਕਾਂ ਨਾਲ ਧੋਖਾ ਨਹੀਂ ਕਰੂੰਗਾ ਜੋ ਸੰਵਿਧਾਨ ਨੇ ਮੈਨੂੰ ਪਾਵਰਾਂ ਦਿੱਤੀਆਂ ਨੇ ਉਹ ਸੰਵਿਧਾਨ ਦੀ ਮੈਂ ਦੁਰਵਰਤੋਂ ਨਹੀਂ ਕਰੂੰਗਾ ਉਸ ਸੰਵਿਧਾਨ ਦੀ ਟਰੂ ਸਪੀਟ ਦੇ ਤੱਕ ਤਹਿਤ ਕੰਮ ਕਰੂੰਗਾ ਕੋਈ ਵੀ ਇਲੀਗਲ ਕੰਮ ਨਹੀਂ ਕਰੂੰਗਾ ਕਿਸੇ ਦੇ ਖਿਲਾਫ ਮੰਦ ਭਾਵਨਾ ਦੇ ਨਾਲ ਕੰਮ ਨਹੀਂ ਕਰੂੰਗਾ ਇਹ ਜਦੋਂ ਸੋਚ ਕਾਈ ਜਾਂਦੀ ਆ ਇਹ ਸ਼ਬਦ ਜਿਹੜੇ ਨੇਗੇ ਉਹਦੇ ਚਾਹਦੇ ਨੇਗੇ ਔਰ ਉਸ ਤੋਂ ਬਾਅਦ ਬਤਾਰ ਉਹਨਾਂ ਨੇ ਮੁੱਖ ਮੰਤਰੀ ਬਤਾਰ ਮੁੱਖ ਮੰਤਰੀ ਉਹਨਾਂ ਨੇ ਲਗਭਗ ਬਗ ਸਮਦਾਇਕ 111 ਦਿਨ ਪੰਜਾਬ 'ਚ ਕੰਮ ਕੀਤਾ ਉਹਨਾਂ 111 ਦਿਨਾਂ ਦੀ ਜਦੋਂ ਸੋਚ ਚੁੱਕੀ اور اس سمیں بھی پنجاب دے مان جو گورنر صاحب دے سامنے جا کے کہا کہ میں پنجاب دے سب دھان دے مطابق کم کروں گا ان کی کہہ رہے ہیں آہ ویڈیو کی کہہ رہے ہیں کہ میں ویڈیو دوبارہ پلے کر دینا جی تو انہوں نہیں سمجھائی کی کہہ رہے ہیں کہ بدان سب پہلا پریس دے جریے اے این آئی دے ہی لوگوں آ کیا ہے وہ بکرم نہیں جی سرکار ہر قانون نے اپنا کم کرنا ہے دیکھو پیڑے رنگ کی پگ بنی آ پیڑے رنگ کی جہی آ جیکٹ پائی آ اور آئی جاوے بکرم مجھے بکائی جاوے کی کہہ رہا گا چرنجیت سن چنی کہ چاجاب آئی جائے بکرم مجھے بکائی جائے یہ گل کون کہہ رہا ہے گا ਇਹ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਕਹਿ ਰਹੇ ਨੇ ਕਿ ਸੋ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕੈਰੇਕਟਰ ਕਿਹੜਾ ਹੈਗਾ ਕੈਰੇਕਟਰ ਇਹਨਾਂ ਦਾ 1 2 3 4 ਆ ਆਹ ਲੋ ਚੌਥਾ ਬੰਦਾ ਜਿਹੜਾ ਪਹਿਲਾਂ ਕਾਂਗਰਸ ਪਾਰਟੀ 'ਚ ਹੁੰਦਾ ਸੀ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ 'ਚ ਸੱਤਾ ਦਾ ਨੰਨ ਮਾਰ ਰਿਹਾ ਉਹਦੀ ਵੀ ਸੁਣ ਲਓ ਜੇ ਜਦੋਂ ਸਭ ਤੋਂ ਵੱਡਾ ਚਿੱਟੇ ਦਾ ਵਪਾਰੀ ਮਜੀਠੀ ਆਏ ਜਦੋਂ ਉਹ ਜੇਲ੍ਹ ਤੋਂ ਬਾਹਰ ਆ ਜਾਂਦਾ ਹੈ ਅੱਜੂ ਪਿੰਡ-ਪਿੰਡ ਫਿਰ ਰਿਹਾ ਹੈ ਤੇ ਚਿੱਟੇ ਦਾ ਵਧਣਾ ਹੀ ਵਧਣਾ ਸਭ ਤੋਂ ਵੱਡਾ ਜਿਹੜਾ ਮਾਫੀਆ ਹੈ ਉਹ ਜਿਹਦੇ ਨਾਲ ਨਾਂ जोडਿਆ ਹੋਇਆ ਉਹ ਵਿਕਰਮ ਮਜੀਠੀ ਹੈ ਇੰਨਾ ਤਾਂ ਤਮਾਸ਼ਾ ਬਣ ਗਿਆ ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਏ ਨੂੰ ਫੜ ਖਾਨੇ ਇਹ ਆ ਵੀ ਕਿਉਂ ਇੰਨਾ ਤਾਂ ਤਮਾਸ਼ਾ ਜਣ ਗਿਆ ਜਦੋਂ ਵੀ 6 ਮਹੀਨੇ ਬਾਅਦ ਜਾ ਕੇ ਮਜੀਠੀਏ ਨੂੰ ਫੜ ਖਾਨੇ ਇਹ ਆ ਵੀ ਕਿਉਂ ਚਿੱਟਾ ਮਤਲਬ ਇਹ ਜੀ ਸਰਦਾਰ ਰਵਨੀਤ ਸਿੰਘ ਮਿੱਟੂ ਨੂੰ ਲੱਗ ਕਰਕੇ ਦੇਖ ਕਾਂਗਰਸ ਦੇ ਸਾਬਕਾ ਨੇਤਾ ਔਰ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੈਂਟ ਨੇਤਾ ਹੁਣ ਦੇ ਨੇਤਾ ਕਾਨੂੰ ਸ਼ਾਇਦ ਕੋਈ ਹੋਰ ਪਾਰਟੀ ਵੱਲ ਜੋ ਚਲੇ ਜਾਣਗੇ ਕੀ ਕਹਿ ਰਹੇ ਨੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ ਕਹਿੰਦਾ ਕੀ ਕਹਿ ਰਿਹਾ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਆ ਤੇ ਚਿੱਟਾ ਦਾ ਵਧਣਾ ਹੀ ਵਧਣਾ ਸਭ ਤੋਂ ਵੱਡਾ ਕਹਿੰਦਾ ਚਿੱਟਾ ਪਿੰਡਾਂ ਚ ਕੌਣ ਲੈ ਕੇ ਗਿਆ ਵਿਕਰਮ ਮਜੀਠੀਆ ਲੈ ਕੇ ਗਿਆ ਮੇਰੇ ਸ਼ਬਦ ਨਹੀਂ ਹੈਗੇ ਇਹ ਕੀ ਦੇ ਸ਼ਬਦ ਨੇ ਜਦੋਂ ਵੀ 6 ਮਹੀਨੇ ਇਹ ਰਵਨੀਤ ਸਿੰਘ ਬਿੱਟੂ ਦੇ ਸ਼ਬਦ ਨੇ ਕਿਹਾ ਕਹਿੰਦਾ 6 ਮਹੀਨੇ ਲਾ ਕੇ ਆਜੋ ਛੱਡੋ ਕਹਿੰਦਾ ਫੇਰੋ ਕੰਮ ਹੋ ਗਿਆ ਛੇ ਤਾਂ ਲਗਾਤਾਰ ਛੱਡ ਲੋ ਛੱਡ ਦੋ ਕਹਿੰਦਾ ਉਹਦਾ ਕਹਿਣ ਦਾ ਭਾਵ ਆ ਕਿ ਇਹਨੂੰ ਲਗਾਤਾਰ ਜੇਲ੍ਹ ਚ ਰੱਖੋ ਜੇ ਬਾਹਰ ਆਉਂਦਾ ਤਾਂ ਪੰਜਾਬ ਚ ਚਿੱਟਾ ਫੈਲਦਾ ਚਿੱਟਾ ਵੱਧਦਾ ਹੁਣ ਕਹਿੰਦਾ ਕਾਰਵਾਈ ਕਿਉਂ ਕੀਤੀ ਹੈ ਇਹ ਵੀ ਨਾਲ ਹੀ ਬਸਲਾਤਾ ਸੋ ਭਰਾਵੋ ਮੈਂ ਤੁਹਾਡੇ ਸਾਹਮਣੇ ਪੰਜਾਬ ਦੇ 4 ਉਹ ਸਿਆਸਦਾਨਾਂ ਦੇ ਕੈਰੇਕਟਰ ਪੇਸ਼ ਕੀਤੇ ਨੇ ਪੰਜਾਬ ਦੇ ਉਹ ਚਾਰ ਸਿਆਸਦਾਨ ਪ੍ਰਤਾਪ ਸਿੰਘ ਬਾਜਬਾ ਚਰਨਜੀਤ ਸਿੰਘ ਚੰਨੇ ਸਾਬਕਾ ਮੁੱਖ ਮੰਤਰੀ ਸਖਪਾਲ ਸਿੰਘ ਖਹਿਰਾ ਪ੍ਰਤਾਪ ਸਿੰਘ ਬਾਜਬਾ ਜੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਲੋਕ ਸਭਾ ਜੀ ਵੀ ਸਵਾਮਾਨ ਮਾ ਚੁੱਕੇ ਨੇਗੇ ਰਾਜ ਸਭਾ ਜੀ ਵੀ ਸਵਾਮਾਨ ਮਾ ਚੁੱਕੇ ਨੇਗੇ ਸਾਬਕਾ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇਗੇ ਔਰ ਹੁਣ ਦੇ ਲੀਡਰ ਆਪਾ ਆਪੋਜੀਸ਼ਨ ਵੀ ਨੇ ਯਾਨੀ ਚਾਰੇ ਸੰਵਿਧਾਨਕ ਅਹੁਦੇ ਦੇਸ਼ ਦੀਆਂ ਦੋਨੋਂ ਪਾਰਲੀਮੈਂਟਾਂ ਔਰ ਆਪੋਜੀਸ਼ਨ ਦਾ ਪੰਜਾਬ ਦੀ ਵਿਧਾਨ ਸਭਾ ਦਾ ਔਰ ਸਰਕਾਰ ਦਾ ਪੱਖ ਚਾਰ ਅਹੁਦੇ ਦੇ ਕੋਲੇ ਸਮਾਇਆ ਜਾ ਚੁੱਕੇ ਨੇ ਉਹਦਾ ਕੈਰੇਕਟਰ ਤੁਹਾਡੇ ਸਾਹਮਣੇ ਆ ਸਕਪਾਲ ਸਿੰਘ ਖਹਿਰਾ ਜਿਹੜਾ ਕਾਂਗਰਸ ਪਾਰਟੀ ਚ ਵੀ ਗਿਆ ਸਾਡੀ ਪਾਰਟੀ ਚ ਵੀ ਆਇਆ ਆਪਣੀ ਵੀ ਇੱਕ ਤਾਂ ਪਾਰਟੀ ਬਣਾਈ ਲੀਡਰ ਆਪੋਜੀਸ਼ਨ ਵੀ ਰਿਹਾ ਸਾਡਾ ਐਮਐਲਏ ਵੀ ਰਿਹਾ ਔਰ ਕਾਂਗਰਸ ਪਾਰਟੀ ਦਾ ਮੈਂਬਰ ਵੀ ਰਿਹਾ ਉਹਦਾ ਕਰੈਕਟਰ ਚਰਨਜੀਤ ਸਿੰਘ ਚੰਨੀ ਆਜ਼ਾਦ ਤੌਰ ਤੇ ਐਮਐਲਏ ਜਿੱਤਿਆ ਕਾਂਗਰਸ ਦਾ ਅਸੋਸੀਏਟ ਮੈਂਬਰ ਬਣਿਆ ਨਕਾਲੀ ਸਾਰੀ ਅਕਾਲੀ ਦਲ ਦਾ ਅਸੋਸੀਏਟ ਮੈਂਬਰ ਬਣਿਆ ਬਾਅਦ ਕਾਂਗਰਸ ਪਾਰਟੀ ਸ਼ਾਮਿਲ ਹੋਇਆ ਕਾਂਗਰਸ ਵੱਲੋਂ ਜਿੱਤਿਆ ਕਾਂਗਰਸ ਦਾ ਕੈਬਨਰ ਮੰਤਰੀ ਬਣਿਆ ਅਗਨੀ ਵਾਰ ਜਿੱਤਿਆ ਕੈਬਨਰ ਮੰਤਰੀ ਬਣਿਆ 4 ਸਾਲਾਂ ਬਾਅਦ ਪੰਜਾਬ ਦਾ 111 ਦਿਨ ਦੇ ਲਈ ਮੁੱਖ ਮੰਤਰੀ ਬਣਿਆ ਰਵਨੀਤ ਸਿੰਘ ਮਿੱਟੂ ਜੇ ਮੈਂ ਸ਼ਾਇਦ ਗਲਤ ਹੋਣਾ ਤਿੰਨ ਵਾਰ ਤਿੰਨ ਵਾਰ ਉਹ ਦੇਸ਼ ਦੀ ਪਾਰਲੀਮੈਂਟ ਚ ਕਾਂਗਰਸ ਪਾਰਟੀ ਵੱਲੋਂ ਗਿਆ ਜਦੋਂ ਚੌਥੀ ਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਟਰਾਈ ਕਰਨ ਲੱਗਿਆ ਕਿਉਂ ਮੇਰਾ ਵਿਰੋਧ ਹੋ ਗਿਆ ਉਹ ਪੰਜਾਬ ਦੇ ਲੋਕਾਂ ਨੇ ਨਕਾਰਤਾ ਰਿਜੈਕਟ ਕਰਤਾ ਰੱਦ ਕਰਤਾ ਤਾਂ ਉਸ ਤੋਂ ਬਾਅਦ ਜਾ ਕੇ ਅਮਿਤ ਸ਼ਾਹ ਜੀ ਦੀਆਂ ਲੇਲੜੀਆਂ ਕੱਢਦਾ ਰਿਹਾ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਦੇ ਥੱਲੇ ਪੈ ਗਿਆ ਜਾ ਕੇ ਲਟ ਗਿਆ ਕਿ ਮੈਨੂੰ ਮੰਤਰੀ ਬਣਾ ਦਿਓ ਮੈਨੂੰ ਕੁਝ ਹੋਰ ਬਣਾ ਦਿਓ ਤਾਂ ਉਹਨਾਂ ਨੇ ਬਾਇਆ ਰਾਜਸਥਾਨ ਗੱਲ ਪੰਜਾਬ ਦੀ ਕਰਦੇ ਨੇ ਬਾਇਆ ਰਾਜਸਥਾਨ ਜਾ ਕੇ ਦੇਸ਼ ਦੀ ਪਾਰਲੀਮੈਂਟ ਚ ਮੈਂਬਰ ਬਣਾ ਕੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ ਸੋ ਮੇਰਾ ਕਹਿਣ ਦਾ ਪਾਵ ਆ ਮੇਰਾ ਕਹਿਣ ਦਾ ਪਾਵ ਆ ਕਿ ਪੰਜਾਬ ਜਾਣ ਦਾਗਾ ਕਿ ਇਨਾਂ ਲੋਕਾਂ ਦਾ ਕੈਰੈਕਟਰ ਕੀ ਰਹੇਗਾ ਆ ਮੈਂ ਜੇ ਕਹਾਂ ਤਾਂ ਬੜੀ ਲੰਬੀ ਗਾਥਾ ਕੀ ਜਿਹਦੇ ਅੰਦਰ ਲਿਖਿਆ ਹੋਇਆਗਾ ਪੂਰਾ ਸੁਖਪਾਲ ਸਿੰਘ ਖੈਰਾ ਦਾ ਪਾਸ਼ਣਾ ਪੂਰਾ ਚੰਨੀ ਸਾਹਿਬ ਦਾ ਪਾਸ਼ਣਾ ਚਰਨਜੀਤ ਸਿੰਘ ਚੰਨੀ ਜੀ ਕਿਸ ਤਰ੍ਹਾਂ ਕਹਿ ਰਹੇ ਨੇਗੇ ਕਿ ਕਿੰਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਮਾਰਿਆ ਇਹ ਸਾਰਾ ਡिटेल ਰਿਕਾਰਡ ਜਿਹੜਾਗਾ ਪਰ ਲੇਕਨ ਜੇ ਕਾਫੀ ਸਾਰਾ ਰਿਕਾਰਡ ਜਿਹੜਾ ਮੈਂ ਡਿਊਟੀ ਲਈ ਹੋਈ ਹੈ ਮੇਰੇ ਅਫਸਰ ਸਹਿਬਾਨ ਦੇ ਜੇ ਥੋੜਾ ਜਿਹਾ ਰਿਕਾਰਡ ਮਿਲਿਆ ਕਿਉਂਕਿ ਬਹੁਤ ਲੰਬੀਆਂ ਲੰਬੀਆਂ ਤਕਰੀਰਾਂ ਨੇ ਭਾਈ ਇਹਨਾਂ ਦੀਆਂ ਤਾਂ ਇਹ ਤਾਂ 2 2 3 ਘੰਟੇ ਪਤਾ ਨਹੀਂ ਕੀ ਖਾ ਕੇ ਆਉਂਦੇ ਸੀ ਕੀ ਬੋਲਦੇ ਸੀ ਕਦੇ ਕਿਸੇ ਦਾ ਵਿਰੋਧ ਕਰਦੇ ਸੀ ਕੀ ਕਿਸੇ ਦਾ ਕਿਸੇ ਦੇ ਹੱਕ ਚ ਬੋਲਦੇ ਸੀਗੇ ਸੋ ਮੇਰਾ ਕਹਿਣ ਦਾ ਪਾਲ ਆ ਕਿ ਦੇਸ਼ ਦੇ ਅੰਦਰ ਆਪਣਾ ਜਨਬਰ ਦਾ ਨਾਂ ਲੈਨੇ ਆ ਕਿ ਗਿਰਗਟ ਕਾਂਗਰਸ ਪਾਰਟੀ ਦੇ ਨੇਤਾ ਅਕਾਲੀ ਦਲ ਦੇ ਨੇਤਾ ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਨੇ ਕਿ ਉਹ ਗਿਰਗੜ ਤੋਂ ਵੀ ਤੇਜ਼ੀ ਨਾਲ ਰੰਗ ਬਦਲਦੇ ਨੇ ਉਹ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਨੇਗੇ ਕਿ ਪੰਜਾਬ ਦੇ ਲੋਕਾਂ ਨੂੰ ਕਿਸੇ ਕਿਸਮ ਦੀ ਸਮਝ ਨਹੀਂ ਹੈਗੀ ਔਰ ਕਦੇ ਉਹ ਕਦੇ ਉਹ ਵਿਧਾਨ ਸਭਾ 'ਚ ਕੁਝ ਬੋਲਦੇ ਨੇ ਬਾਹਰ ਜਾ ਕੇ ਕੁਝ ਬੋਲਦੇ ਨੇਗੇ ਮਰਿੰਡੇ ਕੁਝ ਬੋਲਦੇ ਨੇ ਜਲੰਧਰ ਕੁਝ ਬੋਲਦੇ ਨੇਗੇ ਜਲੰਧਰ ਕੁਝ ਬੋਲਦੇ ਰਹੇ ਫਿਰੋਜ਼ਪੁਰ ਕੁਝ ਬੋਲਦੇ ਨੇਗੇ ਸੋ ਮੇਰਾ ਕਹਿਣ ਦਾ ਭਾਵ ਆ ਇਹ ਲੋਕ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇਗੇ ਅੱਜ ਕਹਿ ਰਹੇ ਨੇਗੇ ਕਿ ਵਿਕਰਮ ਸਿੰਘ ਮਜੀਠੀਆ ਤਾਂ ਦੁੱਧ ਧੋਤਾ ਵਿਅਕਤੀ ਆ ਵਿਕਰਮਜੀਤ ਮਜੀਠੀਆ ਵਰਗੇ ਤਾਂ ਕੋਈ ਇਮਾਨਦਾਰ ਵਿਅਕਤੀ ਹੀ ਪੰਜਾਬ ਚੰਮਿਆਂ ਦੀ ਅੱਜ ਤੱਕ ਔਰ ਜਦੋਂ ਆਪ ਵਿਧਾਨ ਸਭਾ ਦੇ ਅੰਦਰ ਸੀ ਉਸ ਸਮੇਂ ਕਹਿੰਦੇ ਸੀ ਕਿ 6000 ਕਰੋੜ ਰੁਪਏ ਦਾ ਵਪਾਰ ਵਿਕਰਮ ਮਜੀਠ ਮਜੀਠੀਏ ਨੇ ਕੀਤਾਗਾ 2000 ਕਰੋੜ ਰੁਪਏ ਦਾ ਚਿੱਟਾ ਹਰ ਅਣੇ ਜਗ੍ਹਾ ਤੇ ਵੇਚਿਆਗਾ ਮੈਂ ਪੁੱਛਣਾ ਚਾਹੁੰਦਾ ਇਹਨਾਂ ਸਾਰੇ ਵਿਅਕਤੀਆਂ ਨੂੰ ਕਿ ਤੁਸੀਂ ਨੇ ਜੋ ਸਬਧਾਨ ਬਾਬਾ ਸਾਹਿਬ ਹੀਮਰਾਉ ਅੰਬੇਦਕਰ ਜੀ ਨੇ ਬਣਾਇਆਗਾ ਕਿ ਉਸ ਸਮੇਂ ਤੁਸੀਂ ਸਬਧਾਨ ਦੀ ਝੂਠੀ ਸਾਬ ਖਾਦੀ ਸੀ ਕਿ ਤੁਸੀਂ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਅੰਦਰ ਜਾ ਕੇ ਜਿੱਥੇ ਤੁਸੀਂ 117 ਲੋਕ ਪੰਜਾਬ ਦੇ ਲੋਕ ਆਪਣੀ ਅੰਤਰਾਤਮਾ ਦੇ ਨਾਲ ਹਜ਼ਾਰਾਂ ਵਾਰ ਸੋਚ ਕੇ ਇੱਕ ਐਮਐਲਏ ਨੂੰ ਬੋਟ ਪਾਉਂਦੇ ਨੇ ਐਮਐਲਏ ਨੂੰ ਚੁਣ ਕੇ ਭੇਜਦੇ ਨੇ ਕਿ ਸਾਡੇ ਇਲਾਕੇ ਦੀ ਰਹਿਨਮਾਈ ਕਰੂਗਾ ਸਾਡੇ ਇਲਾਕੇ ਦੀ ਡਿਵੈਲਪਮੈਂਟ ਕਰੂਗਾ ਔਰ ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰੂਗਾ ਔਰ ਜੇ ਮੈਂ ਮੁੱਦਿਆਂ ਤੇ ਜਾਵਾਂ ਚਾਹ 2017 ਦਾ ਮੁੱਦਾ ਹੋਵੇ ਚਾਹ 2012 ਦਾ ਮੁੱਦਾ ਹੋਵੇ ਚਾਹ 2002 ਦਾ ਮੁੱਦਾ ਹੋਵੇ 2000 ਸੌਰੀ 7 ਦਾ 7 ਦਾ 12 ਦਾ 17 ਦਾ 22 ਦਾ ਇਹਨਾਂ ਚਾਰਾਂ ਸਮਿਆਂ ਦੇ ਦੌਰਾਨ ਪੰਜਾਬ ਦਾ ਇੱਕੋ ਹੀ ਮੁੱਦਾ ਰਹਾ ਕਿ ਪੰਜਾਬ ਚਿੱਟਾ ਕਿਵੇਂ ਖਤਮ ਹੋਊਗਾ ਪੰਜਾਬ ਚਿੱਟੇ ਦਾ ਕਿਵੇਂ ਖਾਤਮਾ ਹੋਊਗਾ ਪੰਜਾਬ ਦੀ ਜਵਾਨੀ ਨੂੰ ਕਿਵੇਂ ਬਚਾਇਆ ਜਾਊਗਾ ਪੰਜਾਬ ਨੂੰ ਖਤਮ ਹੋਣ ਤੋਂ ਕਿਵੇਂ ਬਚਾਇਆ ਜਾਊਗਾ ਇਹ ਮੁੱਦਾ ਪੰਜਾਬ ਦੇ ਲੋਕਾਂ ਦੇ ਇਲੈਕਸ਼ਨ ਚ ਡਿਸਕਸ ਹੁੰਦਾ ਸੀ ਪਰ ਨਿਕਣਾ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਇਹ ਜਿਹੜੇ ਮੈਂ ਤੁਹਾਨੂੰ ਸਬੂਤ ਦਿੱਤੇ ਨੇਗੇ ਇਹ ਸਬੂਤ ਇਸ ਗੱਲ ਦੀ ਗਵਾਹੀ ਭਰਦੇ ਨੇਗੇ ਕਿ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਕਿਹਾ ਚਿੱਤੇ ਦਾ ਮੁੱਦਾ ਠਾਇਆ ਔਰ ਸਾਰੀਆਂ ਪਾਰਟੀਆਂ ਨੇ ਕਿਹਾ ਕਿ ਅਕਾਲੀ ਦਲ ਅਕਾਲੀ ਦਲ ਦਾ ਵੱਡਾ ਲੀਡਰ ਵਿਕਰਮ ਅਜੀਤਿਆ

ਚਰਜਿਸ ਚੰਨੀ ਨੇ ਕਈ ਵਾਰ ਕਿਹਾ ਵਿਧਾਨ ਸਭਾ ਦੇ ਅੰਦਰ ਵੀ ਵਿਧਾਨ ਸਭਾ ਦੇ ਬਾਹਰ ਵੀ ਪਰ ਲੇਕਿਨ ਹੁਣ ਸਾਰੇ ਜਦੋਂ ਕਾਰਵਾਈ ਹੋ ਰਹੀ ਆ ਸਾਰੇ ਮੁੱਕਰ ਗਏ ਸਾਰੇ ਭੱਜ ਗਏ ਹੁਣ ਕਿਹਦੇ ਨਾਲ ਖੜ ਕੇ ਜਾ ਕੇ ਹੁਣ ਚਿੱਟੇ ਦੇ ਵਪਾਰੀਆਂ ਦੇ ਨਾਲ ਖੜ ਗਏ ਹੁਣ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਪੰਜਾਬ 'ਚ ਹਜ਼ਾਰਾਂ ਮਾਮਾ ਨੇ ਪੁੱਤਾਂ ਨੂੰ ਕਤਲ ਕਰਵਾਇਆ ਹਜ਼ਾਰਾਂ ਭੈਣਾਂ ਦੇ ਭਰਾਜਾਂ ਨੂੰ ਕਤਲ ਕਰਵਾਇਆ ਅੱਜ ਉਹਨਾਂ ਕਾਤਲਾਂ ਦੇ ਨਾਲ ਕਾਂਗਰਸ ਪਾਰਟੀ ਖੜੀ ਆ ਮੈਂ ਰਾਹੁਲ ਗਾਂਧੀ ਜੀ ਨੂੰ ਮੈਂ ਸੋਨੀਆ ਗਾਂਧੀ ਜੀ ਨੂੰ ਪੁੱਛਣਾ ਚਾਹਣਾਗਾ ਕਿ ਕੀ ਤੁਹਾਡੀ ਪਾਰਟੀ ਦੇ ਲੋਕ ਨਸ਼ਾ ਤਸਕਰਾਂ ਨਾਲ ਹੋਏ ਨਹੀਂ ਕਿ ਕਿ ਤੁਸੀਂ ਇਹਨਾਂ ਨੂੰ ਪਰਮਿਟ ਦਿੱਤਾਗਾ ਕਿ ਤੁਸੀਂ ਨਸ਼ਾ ਤਸਕਰਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰੋ ਜੋ ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ ਤਾਂ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਾ ਤਸਕਰਾਂ ਦੇ ਨਾਲ ਖੜੀ ਆ ਪਹਿਲਾਂ ਕਹਿੰਦੇ ਸੀਗੇ ਪ੍ਰਤਾਪ ਸਿੰਘ ਬਾਜਬਾ ਜੀ ਤੇ ਛੋਟੇ ਛੋਟੇ ਵਿਅਕਤੀਆਂ ਨੂੰ ਫੜਨ ਦੀ ਕੀ ਲੋੜ ਆ ਵੱਡੇ ਵੱਡੇ ਨੂੰ ਫੜੋ ਇਹ ਤੁਸੀਂ ਵੀ ਸੁਣਿਆ ਹੋਣਾ ਹੁਣ ਕੀ ਕਹਿ ਰਹੇ ਨੇ ਵੱਡੇ ਵੱਡੇ ਕਿਉਂ ਫੜਦੇ ਆ ਜੀ ਛੋਟੇ ਛੋਟੇ ਫੜੋ ਇੱਥੋਂ ਪਤਾ ਲੱਗਦਾਗਾ ਕਿ ਡਰ ਪੈਦਾ ਹੋ ਗਿਆ ਇਹਨਾਂ ਨੂੰ ਇਹਨਾਂ ਨੂੰ ਡਰ ਪੈਦਾ ਹੋ ਗਿਆ ਕਿ ਜਿਹੜਾ ਅਸੀਂ ਵੀ ਕੁਝ ਇਧਰ ਉਧਰ ਕਰਦੇ ਆ ਸਰਕਾਰ ਸਾਡੇ ਵੱਲ ਵੀ ਵਧ ਰਹੀ ਹੈ ਬਿਲਕੁਲ ਮੈਂ ਤੁਹਾਡੇ ذریعے ਪੰਜਾਬ ਦੀ ਜਨਤਾ ਨੂੰ ਸਪਸ਼ਟ ਕਰਨਾ ਚਾਹਨਾਗਾ ਜਿਸ ਨੇ ਵੀ ਨਸ਼ਾ ਵੇਚਿਆ ਜਿਨੇ ਵੀ ਸਾਡੀਆਂ ਪੈਣਾ ਦੇ ਭਰਾ ਮਾਰੇ ਨੇ ਪੈਣਾ ਦੇ ਭਰਾਵਾਂ ਦਾ ਕਤਲ ਕੀਤਾਗਾ ਮਾਮਾਂ ਦੇ ਬੱਚਿਆਂ ਦਾ ਕਤਲ ਕੀਤਾਗਾ ਕੱਲੇ ਕੱਲੇ ਨੂੰ ਕਚਹਿਰੀ ਦੇ ਅੰਦਰ ਲੈ ਕੇ ਜਾਵਾਂਗੇ ਔਰ ਅਦਾਲਤ ਦੇ ਅੰਦਰ ਸਬੂਤ ਦੇਵਾਂਗੇ ਉੱਥੇ ਜਾ ਕੇ ਅਦਾਲਤ ਨੂੰ ਬੇਨਤੀ ਕਰਾਂਗੇ ਕੋਰਟਾਂ ਨੂੰ ਬੇਨਤੀ ਕਰਾਂਗੇ ਕਿ ਬਖਸ਼ਿਆ ਨਾ ਜਾਵੇ ਜੋ ਸਬੂਤ ਪੇਸ਼ ਕਰਾਂਗੇ ਉਹਨਾਂ ਦੇ ਜ਼ਾਰ ਤੇ ਇਹਨਾਂ ਲੋਕਾਂ ਨੂੰ ਕਨਵੈਕਸ਼ਨ ਕੀਤੀ ਜਾਵੇ ਇਹਨਾਂ ਲੋਕਾਂ ਨੂੰ ਸਜ਼ਾ ਕੀਤੀ ਜਾਵੇ ਇਹਨਾਂ ਲੋਕਾਂ ਨੇ ਪੰਜਾਬ ਦੀ ਜਵਾਨੀ ਦਾ ਵਿਸ਼ਵਾਸ ਤੋੜਿਆ ਇਹਨਾਂ ਨੇ ਸਾਡੀ ਨੌਜਵਾਨੀ ਦਾ ਭਵਿੱਖ ਦਾ ਵਿਸ਼ਵਾਸ ਤੋੜਿਆ ਕਿਉਂਕਿ ਸਾਡੀ ਜਵਾਨੀ ਨੂੰ ਵਿਸ਼ਵਾਸ ਹੁੰਦਾਗਾ ਕਿ ਮੇਰਾ ਭਵਿੱਖ 25 ਸਾਲਾਂ ਬਾਅਦ ਮੈਂ ਆਈਐਸ ਬਣਨਾਗਾ ਮੈਂ ਪੀਐਸ ਬਣਨਾਗਾ ਮੈਂ ਡਾਕਟਰ ਬਣਨਾਗਾ ਮੈਂ ਜੱਜ ਬਣਨਾਗਾ ਉਹ ਬੱਚੇ ਇਹਨਾਂ ਦੇ ਇਸ ਚੱਲਦੇ ਡਰੱਗ ਦੇ ਧੰਦੇ ਤੋਂ ਦਰਦ ਦੇ ਮਾਰੇ ماں باپا نے اپنی پروپرٹیاں بیچ بیچ کے اپنے کار بیچ بیچ کے امریکہ انگلینڈ جرمن فرانس پہ بھیجے سو میں سمجھ دا گا یہ جاشا نشے کے خلاف یدھ نشے کے بروجھ چل رہا اے دو بالکل نہیں روکاں گے اے دو ٹھوک کے چلتا رہو گا اور جنے بھی کٹھے ہونا چاہتے ہیں ہو جان بھی ایک نمی پارٹی انہوں نے بنایا بلانا میں تو راہول گاندی جی بےنتی کروں گا سونی گاندھی جی بےنتی کروں گا ਕਿ ਜਿਹੜੇ ਬਿਆਨ ਦੇ ਰਹੇ ਨੇ ਇਹਨਾਂ ਨੂੰ ਆਪਣੀ ਪਾਰਟੀ ਚੋਂ ਤੁਰੰਤ ਤੱਕ ਸਪੈਲ ਕਰ ਦਿਓ ਤਾਂ ਕਿ ਇਹ ਡਰਗ ਵੇਚਣ ਵਾਲੀ ਪਾਰਟੀ ਪੰਜਾਬ ਚ ਬਣਾ ਲੈਣ ਔਰ ਸਾਨੂੰ ਆਇਡੈਂਟੀਫਾਈ ਹੋ ਜਾਣਾ ਸਿਬ ਉਹਨਾਂ ਦੇ ਖਿਲਾਫ ਕਾਰਵਾਈ ਅੱਛੇ ਤਰੀਕੇ ਨਾਲ ਕਰ ਸਕੀਏ ਧੰਨਵਾਦ ਜੀ ਦੇਖੋ ਸਰ ਜੀ ਕਹ ਰਹੇ ਕਿ ਲੀਡਰ ਦਾ ਨਾਮ ਲਿੱਤਾ ਕਿ ਜਿਹੜੇ ਗਿਰਗੜ ਰੰਗ ਕਰ ਰਹੇ ਨੇ ਕੀ ਉਹਨਾਂ ਨੂੰ ਵਿਜੀਲੈਂਸ ਬੁਲਾਓ ਵੀ ਕਿ ਪਹਿਲੇ ਜਿਹੜੇ ਉਹਨਾਂ ਨੇ ਬਿਆਨ ਦਿੱਤਾ ਸੀ ਕਿਹੜੇ ਦੱਸਿਓ ਉਹਨਾਂ ਨੂੰ ਦੇਖੋ ਮੈਂ ਵਿਜੀਲੈਂਸ ਦਾ ਅਧਿਕਾਰੀ ਨਹੀਂ ਹਾਂਗਾ ਵਿਜੀਲੈਂਸ ਕੋਲੇ ਆਪਦੀ ਲਿਸਟ ਪਹੁੰਚ ਚੁੱਕੀ ਆ ਬਹੁਤ ਸਾਰੇ ਤਾਂ